ਦੋ ਵਜੇ ਫੋਨ ਆਇਆ, ਕਹਿੰਦਾ ਤੁਹਾਡਾ ਪੰਜਾਹ ਹਜ਼ਾਰ ਪੰਜਾਹ ਹਜ਼ਾਰ ਰੁਪਈਆ ਨਿਕਲਿਆ ਜੀ। ਮੈਨੂੰ ਬਹੁਤ ਖੁਸ਼ੀ ਹੋਈ। ਫਿਰ ਲੱਗ ਗਿਆ ਛੇ ਵਾਲਾ ਨਾਮ ਵੀ ਲੱਗ ਗਿਆ ਜੀ ਪੰਜ ਲੱਖ ਦਾ ਜੀ। ਉਹ ਤੋਂ ਬਾਅਦ ਬਹੁਤ ਖੁਸ਼ੀ ਹੋਈ, ਰੋਣਾ ਹੀ ਆ ਗਿਆ ਜੀ ਮੈਨੂੰ, ਬਹੁਤ ਰੋਣਾ ਆ ਗਿਆ ਜੀ।
ਅੱਛਾ।
ਸਹੀ ਗੱਲ ਹੈ ਜੀ। ਖੜਾ ਖੜਾ ਮੈਂ ਕਹਿੰਦਾ ਮੇਰਾ ਵਿਚਾਰ ਬਣਿਆ ਮੈਂ ਜਾਵਾਂ ਖਾਟੂ ਸ਼ਾਮ। ਉਹ ਉਹਨਾਂ ਨੂੰ ਉਹ ਮੰਨਦੇ ਸੀ ਉਹਨਾਂ ਨੂੰ, ਉਹ ਮੈਨੂੰ ਬਹੁਤ ਕਹਿੰਦੇ ਖਾਟੂ ਸ਼ਾਮ ਨੂੰ ਤੇ ਆਇਆ ਕਰ। ਮੈਂ ਕੱਲ੍ਹ ਹੀ ਬੁੱਕ ਗਿਆ, ਟ੍ਰੇਨ ਚੜ੍ਹਿਆ, ਖਾਟੂ ਸ਼ਾਮ ਗਿਆ।
ਅੱਛਾ,
ਚਾਰ ਪੰਜ ਦਿਨ ਮੈਂ ਉੱਥੇ ਲਾ ਕੇ ਆਇਆ ਜੀ।
ਸੇਵਾ ਕੀਤੀ ਉੱਥੇ ਹੈ।
ਸੇਵਾ ਕੀਤੀ ਜੀ, ਪੂਰੀ ਸੇਵਾ ਕੀਤੀ ਜੀ।
ਹਾਂ,
ਫਿਰ ਇਹਨਾਂ ਦਾ ਫੋਨ ਆਇਆ, ਆ ਗਏ ਜੀ। ਮੈਂ ਕਿਹਾ ਨਹੀਂ ਜੀ, ਅਜੇ ਤਿੰਨ ਦਿਨ ਚਾਰ ਦਿਨ ਲੱਗਣਗੇ ਅਜੇ। ਮੈਂ ਕਿਹਾ ਮਜ਼ਾ ਆਈ ਜਾਂਦਾ ਮੈਨੂੰ ਜਾਂਦਾ।
ਕੰਮ ਕੀ ਕਰਦੇ ਹੋ ਤੁਸੀਂ?
ਕੰਮ ਆਪਣਾ ਫਰੂਟ ਦਾ ਕੰਮ ਹੈ ਜੀ। ਫਿਰ ਮੈਂ ਵੀ ਜਦੋਂ ਆਂਦਾ ਜੀ ਪਾ ਕੇ ਜਾਂਦਾ ਸੀ, ਮੇਰੀ ਮਾਲਕ ਨੇ ਸੋਹਣੀ ਲਿੱਤੀ ਜੀ।
ਅੱਛਾ, ਪੈਸਾ ਜਿਹੜਾ ਹੈ ਸਾਢੇ ਪੰਜ ਲੱਖ ਨਿਕਲਿਆ, ਕਿੱਥੇ ਲਾਉਣਾ ਹੈ, ਕੀ ਸੋਚਿਆ, ਕਿੱਥੇ ਸ਼ੁਰੂਆਤ ਕਰਨੀ ਹੈ?
ਪਹਿਲਾਂ ਇਹੀ ਸੋਚਿਆ ਵੀ ਜਵਾਕਾਂ ਨੂੰ ਪੜ੍ਹਾ ਕੇ ਵਧੀਆ ਲਿਖਵਾਈਏ ਜੀ, ਆਪ ਤੋਂ ਜਿਹੜੇ ਕੰਮ ਕਰੀ ਜਾਂਦੇ ਆ ਕਰੀ ਜਾਂਦੇ ਆ ਜੀ।
ਤਾਂ ਤੁਹਾਨੂੰ ਦੱਸ ਦਈਏ ਸਾਢੇ ਪੰਜ ਲੱਖ ਰੁਪਈਏ ਦਾ ਜਿਹੜਾ ਇਨਾਮ ਨਿਕਲ ਚੁੱਕਿਆ ਹੈ ਸ਼ਾਹ ਜੀ ਲੋਟਰੀ ਤੋਂ, ਔਰ ਮੂੰਹ ਮਿੱਠਾ ਕਰਵਾਇਆ ਜਾ ਰਿਹਾ, ਲੱਡੂ ਖਵਾਏ ਜਾ ਰਹੇ ਨੇ ਔਰ ਦੱਸਦੇ ਨੇ ਸਾਢੇ ਪੰਜ ਲੱਖ ਰੁਪਈਆ ਜਿਹੜਾ ਇਹਨਾਂ ਦਾ ਨਿਕਲਿਆ ਹੈ। ਪੂਰੀ ਗੱਲਬਾਤ ਕਰਦੇ ਬਾਈ ਕਿੱਥੋਂ ਨੇ। ਬਾਈ ਜੀ ਮੁਬਾਰਕਾਂ ਹੁਣ ਤੁਹਾਨੂੰ ਪਹਿਲਾਂ ਤਾਂ।
ਤੁਹਾਨੂੰ ਵੀ ਬਹੁਤ ਬਹੁਤ ਵੀ ਖਾਟੂ ਸ਼ਾਮ ਦੀ ਜੈ।
ਅੱਛਾ, ਇਹ ਕਦੋਂ ਨਿਕਲਿਆ, ਕਿੰਨਾ ਇਨਾਮ ਨਿਕਲਿਆ?
ਮੇਰਾ ਦੋ ਤਰੀਕ ਨੂੰ ਲੱਗਿਆ ਜੀ। ਮੈਂ ਆਇਆ ਸੀ ਇੱਥੇ, ਆਉਣਾ ਹੀ ਰਹਿੰਦਾ ਮੈਂ jalalabad।
ਹੂੰ ਹਾਂ
ਮੈਂ ਇਕੱਠੇ ਹੀ ਲੈ ਗਿਆ ਸੀ, ਇੱਕ ਵਾਲਾ ਲੈ ਗਿਆ ਜੀ, ਨਾਲ ਹੀ ਛੇ ਵਜੇ ਵਾਲਾ, ਨਾਲ ਹੀ ਅੱਠ ਵਜੇ ਵਾਲਾ ਜੀ। ਅਤੇ ਇਹਨਾਂ ਦਾ ਫੋਨ ਆਇਆ ਮੈਨੂੰ ਰਾਤ ਨੂੰ, ਪਹਿਲਾਂ ਤਾਂ ਆਇਆ ਇੱਕ ਵਜੇ ਵਾਲੇ ਦਾ, ਦੋ ਵਜੇ ਫੋਨ ਆਇਆ, ਕਹਿੰਦਾ ਤੁਹਾਡਾ ਪੰਜਾਹ ਹਜ਼ਾਰ ਪੰਜਾਹ ਹਜ਼ਾਰ ਰੁਪਈਆ ਨਿਕਲਿਆ ਜੀ।
ਹਾਂ
ਮੈਨੂੰ ਬਹੁਤ ਖੁਸ਼ੀ ਹੋਈ ਜੀ।
ਹੂੰ
ਫਿਰ ਲੱਗ ਗਿਆ ਛੇ ਵਾਲਾ ਨਾਮ ਵੀ ਲੱਗ ਗਿਆ ਜੀ ਪੰਜ ਲੱਖ ਦਾ ਜੀ। ਉਹ ਤੋਂ ਬਾਅਦ ਬਹੁਤ ਖੁਸ਼ੀ ਹੋਈ, ਰੋਣਾ ਹੀ ਆ ਗਿਆ ਜੀ ਮੈਨੂੰ, ਬਹੁਤ ਰੋਣਾ ਆ ਗਿਆ ਜੀ।
ਅੱਛਾ।
ਸਹੀ ਗੱਲ ਹੈ ਜੀ। ਖੜਾ ਖੜਾ ਮੈਂ ਕਹਿੰਦਾ ਮੇਰਾ ਵਿਚਾਰ ਬਣਿਆ ਮੈਂ ਜਾਵਾਂ ਖਾਟੂ ਸ਼ਾਮ।
ਅੱਛਾ।
ਉਹ ਉਹਨਾਂ ਨੂੰ ਉਹ ਮੰਨਦੇ ਸੀ ਉਹਨਾਂ ਨੂੰ, ਉਹ ਮੈਨੂੰ ਬਹੁਤ ਕਹਿੰਦੇ ਖਾਟੂ ਸ਼ਾਮ ਨੂੰ ਤੇ ਆਇਆ ਕਰ। ਮੈਂ ਕੱਲ੍ਹ ਹੀ ਬੁੱਕ ਗਿਆ, ਟ੍ਰੇਨ ਚੜ੍ਹਿਆ, ਖਾਟੂ ਸ਼ਾਮ ਗਿਆ।
ਅੱਛਾ,
ਚਾਰ ਪੰਜ ਦਿਨ ਮੈਂ ਉੱਥੇ ਲਾ ਕੇ ਆਇਆ ਜੀ।
ਸੇਵਾ ਕੀਤੀ ਉੱਥੇ ਹੈ।
ਸੇਵਾ ਕੀਤੀ ਜੀ, ਪੂਰੀ ਸੇਵਾ ਕੀਤੀ ਜੀ।
ਹਾਂ,
ਫਿਰ ਇਹਨਾਂ ਦਾ ਫੋਨ ਆਇਆ, ਆ ਗਏ ਜੀ। ਮੈਂ ਕਿਹਾ ਨਹੀਂ ਜੀ, ਅਜੇ ਤਿੰਨ ਦਿਨ ਚਾਰ ਦਿਨ ਲੱਗਣਗੇ ਅਜੇ। ਮੈਂ ਕਿਹਾ ਮਜ਼ਾ ਆਈ ਜਾਂਦਾ ਮੈਨੂੰ ਜੀ।
ਅੱਛਾ,
ਹਾਂਜੀ ਹਾਂਜੀ, ਬਹੁਤ ਮਜ਼ਾ ਆਈ ਜਾਂਦਾ।
ਕੰਮ ਕੀ ਕਰਦੇ ਹੋ ਤੁਸੀਂ?
ਕੰਮ ਆਪਣਾ ਫਰੂਟ ਦਾ ਕੰਮ ਹੈ ਜੀ।
ਫਰੂਟ ਦਾ?
ਹਾਂਜੀ, ਫਰੀਦਕੋਟ ਕੋਟਕਪੂਰਾ ਜੀ।
ਕਿਹੜੀ ਜਗ੍ਹਾ ਤੇ? ਅੱਛਾ, ਤੇ ਇੱਥੇ ਫਿਰ jalalabad ਚ ਕਿਵੇਂ?
jalalabad ਆਉਣਾ ਜਾਣਾ ਰਹਿੰਦਾ ਹੀ, ਲੱਗਿਆ ਰਹਿੰਦਾ ਜੀ। ਇਹਨਾਂ ਨਾਮ ਬਹੁਤ ਸੁਣਿਆ ਸੀ ਕਿਉਂਕਿ ਪੁਰਾਣੀ ਦੁਕਾਨ ਹੈ ਇਹਨਾਂ ਦੀ, ਉਹ ਮੋਬਾਇਲ 'ਤੇ ਵੀ ਬਹੁਤ ਨਾਮ ਚੱਲਿਆ ਜੀ ਇਹਨਾਂ ਦਾ, ਦੇਖਦਾ ਰਹਿੰਦਾ, ਨਾਮ ਬਹੁਤ ਨਿਕਲਦੇ ਇਹਨਾਂ ਦੇ ਜੀ।
ਅੱਛਾ, ਹਾਂ,
ਫਿਰ ਮੈਂ ਵੀ ਜਦੋਂ ਆਉਂਦਾ ਜੀ ਪਾ ਕੇ ਜਾਂਦਾ ਸੀ, ਮੇਰੀ ਮਾਲਕ ਨੇ ਸੋਹਣੀ ਲਿੱਤੀ ਜੀ।
ਅੱਛਾ ਅੱਛਾ।
ਹਾਂਜੀ, ਸਾਢੇ ਪੰਜ ਲੱਖ ਰੁਪਈਆ ਜੀ।
ਹੁਣ ਟੋਟਲ ਕਿੰਨੇ ਪੈਸੇ ਨਿਕਲੇ ਅੱਜ ਤੇ ਕਿੰਨੇ ਦੀ ਟਿਕਟ ਸੀ ਇਹ?
ਇਹ ਟਿਕਟ ਸੀਗੀ, ਇੱਕ ਸੀਗੀ ਜੀ ਇੱਕ ਸੌ ਪਝੱਤਰ ਰੁਪਏ ਦੀ ਇੱਕ ਟਿਕਟ ਜੀ, ਇੱਕ ਸਾਢੇ ਤਿੰਨ ਸੌ ਦੀ ਜੀ।
ਹੂੰ
ਇਹ ਦੋਨਾਂ 'ਚ ਨਿਕਲਿਆ ਜੀ।
ਅੱਛਾ, ਮੈਨੂੰ ਇੱਕ ਚੀਜ਼ ਦੱਸਿਓ, ਪੈਸਾ ਜਿਹੜਾ ਹੈ ਸਾਢੇ ਪੰਜ ਲੱਖ ਨਿਕਲਿਆ, ਕਿੱਥੇ ਲਾਉਣਾ ਹੈ, ਕੀ ਸੋਚਿਆ, ਕਿੱਥੇ ਸ਼ੁਰੂਆਤ ਕਰਨੀ ਹੈ?
ਪਹਿਲਾਂ ਸੋਚਿਆ ਜੀ, ਪਹਿਲਾਂ ਜਵਾਕਾਂ ਨੂੰ ਉਹਨਾਂ ਦੇ ਨਾਮ ਜਮ੍ਹਾਂ ਕਰਾਊਂਗਾ ਪੜ੍ਹਾਈ ਵਾਸਤੇ ਜੀ। ਚਲੋ ਅੱਜ ਦੇ ਟਾਈਮ 'ਚ ਬਹੁਤ ਮਹਿੰਗਾਈ ਹੈ ਜੀ, ਕਿਉਂਕਿ ਪਹਿਲਾਂ ਇਹੀ ਸੋਚਿਆ ਵੀ ਜਵਾਕਾਂ ਨੂੰ ਪੜ੍ਹਾ ਕੇ ਵਧੀਆ ਲਿਖਵਾਈਏ ਜੀ। ਆਪ ਤੋਂ ਜਿਹੜੇ ਕੰਮ ਕਰੀ ਜਾਂਦੇ ਆ ਕਰੀ ਜਾਂਦੇ ਆ ਜੀ।
ਹੂੰ ਅੱਛਾ, ਇਹ ਇੱਕ ਵਾਰ ਬੰਦਾ ਸੋਚਦਾ ਵੀ ਮੈਂ ਨਾ ਬੇਟੀ ਦੇ ਨਾਂ ਦੀ ਜਾਂ ਬੇਟੇ ਦੇ ਨਾਂ ਦੀ ਟਿਕਟ ਖਰੀਦਣੀ ਆ, ਇਹ ਫਿਰ ਕਿਹਦੀ ਕਿਹਦੇ ਨਾਮ ਦੀ ਸੋਚ ਕੇ ਖਰੀਦੀ ਸੀ?
ਇਹ ਮੈਂ ਸੋਚੀ ਪਰਿਵਾਰ ਸੁੱਖ ਹੋ ਸੁਖੀ ਹੋ ਜਾਏ ਜੀ, ਉਹਦੇ ਕਰਕੇ ਮੈਂ ਖਰੀਦੀ, ਕਿਸੇ ਨਾਮ ਨਹੀਂ, ਪਰਿਵਾਰ ਦੇ ਨਾਮ 'ਤੇ ਖਰੀਦੀ।
ਪਰਿਵਾਰ ਦੇ ਨਾਮ।
ਹਾਂਜੀ ਹਾਂਜੀ, ਬਹੁਤ ਸੁਖੀ ਹੋ ਗਏ ਜੀ।
ਹੋ ਗਏ ਸੁਖੀ? ਹੂੰ ਹੂੰ
ਖਾਟੂ ਸ਼ਾਮ ਨੇ ਬਹੁਤ ਸੁਖੀ ਕਰਤਾ ਜੀ।
ਹਾਂ, ਬਿਲਕੁਲ, ਵਾਕਿਆ ਹੀ ਇਹਨਾਂ ਦੀ ਪਰਿਵਾਰ ਦੇ ਨਾਂ ਦੀ ਟਿਕਟ ਪਾ ਲਈ ਵੀ ਪਰਿਵਾਰ ਸੁਖੀ ਹੋ ਜੇ, ਔਰ ਪਰਿਵਾਰ ਸੁਖੀ ਹੋ ਗਿਆ।
ਹਾਂਜੀ।
ਔਰ ਪੂਰੀ ਜਾਣਕਾਰੀ ਲੈਣੇ ਆ ਕਿਉਂਕਿ ਇਹ ਸ਼ਾਹ ਜੀ ਲੋਟਰੀ ਏਜੰਸੀ ਤੋਂ ਨਿਕਲਿਆ ਜੋ jalalabad ਵਾਲੇ ਮਸ਼ਹੂਰ ਨੇ। ਇਹ ਮੁਕੇਸ਼ ਖੜੇ ਨੇ, ਇਹਨਾਂ ਤੋਂ ਪੂਰੀ ਜਾਣਕਾਰੀ ਲੈਣੀ ਇਸ ਟਿਕਟ ਬਾਰੇ, ਕਿੰਨੇ ਦੀ ਟਿਕਟ ਸੀ, ਕਿੰਨਾ ਇਨਾਮ ਨਿਕਲਿਆ, ਕਦੋਂ ਨਿਕਲਿਆ ਪੂਰੀ। ਮੁਕੇਸ਼, ਪਹਿਲਾਂ ਤਾਂ ਤੁਹਾਨੂੰ ਵੀ ਮੁਬਾਰਕਾਂ, ਕਿਉਂਕਿ ਡੇਢ ਕਰੋੜ ਮੈਨੂੰ ਲੱਗਦਾ ਇੱਥੋਂ ਤੁਹਾਡੇ ਪਹਿਲਾਂ ਨਿਕਲਿਆ ਸੀ ਤੇ ਹੁਣ ਸਾਢੇ ਪੰਜ ਲੱਖ ਫੇਰ ਆ ਗਿਆ।
ਪਹਿਲਾਂ ਤਾਂ ਨਵਾਂ ਸਾਲ ਚੜ੍ਹਦਿਆਂ ਹੀ ਤੇ ਬਾਬੇ ਦੀ ਕਿਰਪਾ ਹੋਈ ਹੈ ਫੁੱਲ, ਤੇ ਇਨਾਮ ਨਿਕਲਦੇ ਰੋਜ਼। ਤੇ ਜੇ ਬਾਬਾ ਮੇਰੇ ਨਾਲ ਨਾ ਹੁੰਦਾ ਤੇ ਫਿਰ ਇਹ ਨਵਾਂ ਸਾਲ ਨਾ ਹੁੰਦਾ, ਜੇ ਬਾਬਾ ਮੇਰੇ ਨਾਲ ਨਾ ਹੁੰਦਾ ਤੇ ਫਿਰ ਇਹ ਕਮਾਲ ਨਾ ਹੁੰਦਾ। ਇਹ ਕਮਾਲ ਕੀਤਾ ਸ਼ਾਮ ਬਾਬਾ ਨੇ, ਖਾਟੂ ਸ਼ਾਮ ਜੀ ਨੇ, ਤੇ ਕਿਰਪਾ ਸਤਿਗੁਰੂ ਦਰਬਾਰ ਦੀ, ਸੱਚੀਆਂ ਸਰਕਾਰਾਂ ਦੀ, ਰੋਜ਼ ਨਾਮ ਸ਼ਾਹ ਜੀ ਲੋਟਰੀ ਅਸੀਂ ਤੋਂ।
ਕਿੰਨੇ ਦੀ ਇਹ ਟਿਕਟ ਸੀ, ਕਿੰਨੇ ਦੀ ਇਹ ਖਰੀਦੀ ਇਹਨਾਂ ਨੇ ਔਰ ਕਦੋਂ?
ਇਹ ਸੱਤ ਰੁਪਏ ਦੀ ਲਾਟਰੀ ਹੁੰਦੀ ਹੈ ਜੀ। ਇਹ ਅਕਸਰ ਆਪਣੀ ਦੁਕਾਨ ਤੇ ਲਾਟਰੀ ਪਾਉਣ ਆਉਂਦੇ ਰਹਿੰਦੇ ਨੇ, ਉਹਦੀ ਕਿਰਪਾ ਹੈ। ਇਹ ਵੀ ਸ਼ਾਮ ਬਾਬਾ ਦੇ ਭਗਤ ਨੇ ਤੇ ਇਹਨਾਂ ਦਾ ਮਨ ਦਾ ਵਿਚਾਰ ਬਣਿਆ ਵੀ ਲਾਟਰੀ ਸ਼ਾਹ ਹੀ ਕੋ ਪਾਉਣੀ ਹੈ। ਅੱਗੇ ਵੀ ਲਾਟਰੀ ਪਾਉਂਦੇ ਸੀ। ਇੱਕ ਵੇ ਡਰਾਅ ਨਿਕਲਿਆ, ਟਿਕਟ ਨੰਬਰ ਸੀ ਨੱਬੇ ਨੌ ਸੌ ਤੀਹ ਤੇ ਦਸ ਹਜ਼ਾਰ ਦਾ ਨਾਮ ਲੱਗਿਆ, ਦਸ ਹਜ਼ਾਰ ਦੇ ਪੰਜ ਨਾਮ ਪੰਜਾਹ ਹਜ਼ਾਰ ਰੁਪਈਆ। ਇਹਨਾਂ ਨੂੰ ਮੈਂ ਫੋਨ ਕੀਤਾ, ਵਧਾਈਆਂ ਜੀ ਦਾ ਨਾਮ ਲੱਗ ਗਿਆ ਜੀ ਪੰਜਾਹ ਹਜ਼ਾਰ ਰੁਪਈਆ। ਤੇ ਇਹੋ ਜਿਹੀ ਕਿਰਪਾ ਹੋਈ ਪਰਮਾਤਮਾ ਦੀ, ਸ਼ਾਮ ਬਾਬਾ ਦੀ। ਤੇ ਸ਼ਾਮੀ ਫਿਰ ਜਦੋਂ ਛੇ ਵਜੇ ਡਰਾ ਨਿਕਲਿਆ, ਮੈਂ ਉਹਨਾਂ ਨੂੰ ਕਾਲ ਕੀਤੀ ਵੀ ਜੀ ਵਧਾਈਆਂ ਡਬਲ, ਇੱਕ ਵਧਾਈਆਂ ਸ਼ਾਮ ਬਾਬਾ ਵੱਲੋਂ, ਇੱਕ ਵਧਾਈਆਂ ਬਾਲਾ ਜੀ ਮਹਾਰਾਜ ਵੱਲੋਂ, ਕਿਉਂਕਿ ਸ਼ਾਮੀ ਫਿਰ ਇਹਨਾਂ ਦਾ ਨਾਮ ਲੱਗਿਆ, ਦਸ ਹਜ਼ਾਰ ਦੇ ਨਾਮ ਲੱਗੇ ਪੰਜਾਹ ਦੇ ਰੁਪਈਆ ਪੰਜ ਲੱਖ, ਸਾਢੇ ਪੰਜ ਲੱਖ ਰੁਪਈਆ ਇੱਕੋ ਦਿਨ ਦੇ ਵਿੱਚ।
ਹੂੰ ਅੱਛਾ
ਇਹਨਾਂ ਨੂੰ ਖੁਸ਼ੀ, ਇਹ ਕਹਿੰਦੇ ਮੈਂ ਚੱਲਿਆ ਬਈ ਸਾਲਾ ਸਰ ਮੱਥਾ ਟੇਕਣ ਵਾਸਤੇ।
ਹੂੰ
ਇਹ ਬਾਬੇ ਦੀ ਕਿਰਪਾ ਹੋਈ ਹੈ। ਕਿਰਪਾ ਹੁੰਦੀ ਹੈ ਜਦੋਂ ਦੇਖੋ ਆਪਣੀ ਨੀਅਤ ਚੰਗੀ ਹੈ, ਆਪਣਾ ਵਿਸ਼ਵਾਸ ਪੱਕਾ ਹੈ, ਤੇ ਬਾਬੇ ਘਰੇ ਕੋਈ ਕਮੀ ਨਹੀਂ। ਇਹ ਪੈਸੇ ਤਾਂ ਹਰੇਕ ਬੰਦਾ ਰੱਬ ਦਿੰਦਾ ਦਿੰਦਾ, ਪਰ ਜਿਹਨੂੰ ਲੋੜ ਹੈ ਜਦੋਂ ਉਹਨੂੰ ਦਿੰਦਾ ਨਾ ਉਦੋਂ ਖੁਸ਼ੀ ਹੁੰਦੀ। ਜਿਵੇਂ ਗਗਨ ਜੀ ਵਿਚਾਰੇ ਫਰੂਟ ਦਾ ਕੰਮ ਕਰਦੇ ਨੇ, ਪਤਾ ਨਹੀਂ ਆਪਣਾ ਕਿਵੇਂ ਘਰ ਚਲਾਉਂਦੇ ਨੇ, ਇਹ ਹੀ ਜਾਣਦੇ ਨੇ, ਪਰ ਉਹਨਾਂ ਦੀ ਨਿਗਾਹ ਸਵੱਲੀ ਹੋਈ ਬਾਬਾ ਜੀ ਦੀ ਤੇ ਬੱਲੇ ਬੱਲੇ ਇਹਨਾਂ ਦੀ ਹੋਈ ਹੈ।
ਅੱਛਾ, ਹੁਣ ਜਿਹੜੇ ਵੀਡੀਓ ਦੇਖ ਰਹੇ ਨੇ ਸਰੋਤੇ, ਉਹਨਾਂ ਲਈ ਕੀ ਹੈਗਾ ਆਉਣ ਵਾਲਾ? ਲੋਹੜੀ ਆ ਰਹੀ ਆ, ਕਹਿੰਦੇ ਲੋਹੜੀ ਹੋਵੇ, ਦੀਵਾਲੀ ਹੋਵੇ, ਨਵਾਂ ਸਾਲ ਹੋਵੇ, ਵਿਸਾਖੀ ਹੋਵੇ, ਬੰਪਰ ਜ਼ਰੂਰ ਆਉਂਦੇ ਆ। ਹੁਣ ਬੰਪਰ ਕਿਹੜਾ ਲੋਹੜੀ ਤੇ ਚੱਲ ਰਿਹਾ ਹੈਗਾ?
ਉਹਨਾਂ ਨੇ ਬਾਬਾ ਮੇਰੇ ਨਾਲ ਤੇ ਰੋਜ਼ ਦੀਵਾਲੀ ਹੈ। ਦੀਵਾਲੀ ਰੋਜ਼ ਹੀ ਹੁੰਦੀ ਜਿਹਦਾ ਨਾਮ ਨਿਕਲਦਾ।
ਤੇ ਆਹ ਦੇਖੋ ਜੀ, ਪੰਜਾਬ ਸਰਕਾਰ ਦੀ ਲਾਟਰੀ, ਪੰਜਾਬ ਸਰਕਾਰ ਦੀ ਲਾਟਰੀ ਹੈ, ਦਸ ਕਰੋੜ ਦਾ ਪਹਿਲਾ ਇਨਾਮ ਹੈ। ਪੰਜਾਬ ਸਰਕਾਰ ਦਾ ਏਮ ਹੈ ਡੀਅਰ ਲੋਟਰੀ। ਡੀਅਰ ਲੋਟਰੀ ਨੇ ਪਛਾਣ ਬਣਾਈ ਹੈ ਪੰਜਾਬ ਸਰਕਾਰ ਦੇ ਨਾਲ ਜੁੜ ਕੇ। ਪੰਜਾਬ ਸਰਕਾਰ ਦੀ ਲਾਟਰੀ, ਦਸ ਕਰੋੜ ਦਾ ਪਹਿਲਾ ਇਨਾਮ। ਇਹ ਡਰਾਅ ਨਿਕਲਣਾ ਸਤਾਰਾਂ ਇੱਕ ਦੋ ਹਜ਼ਾਰ ਛੱਬੀ ਛੇ ਵਜੇ। ਦੋ ਹਜ਼ਾਰ ਛੱਬੀ ਦੀ ਪਹਿਲੀ ਲਾਟਰੀ ਹੈ। ਪਹਿਲਾ ਇਨਾਮ ਦਸ ਕਰੋੜ ਦਾ ਹੈ, ਸੈਕਿੰਡ ਇਨਾਮ ਇੱਕ ਕਰੋੜ ਹੈ, ਥਰਡ ਪ੍ਰਾਈਜ਼ ਇਹਦਾ ਪੰਜਾਹ ਲੱਖ ਰੁਪਈਆ ਹੈ। ਅੱਠ ਇਨਾਮ ਦਸ ਲੱਖ ਦੇ, ਅੱਠ ਇਨਾਮ ਪੰਜ ਲੱਖ ਦੇ, ਤਕਰੀਬਨ ਚੌਵੀ ਕਰੋੜ ਦੇ ਇਨਾਮ ਨਿਕਲਣੇ ਇਸ ਲੋਟਰੀ ਵਿੱਚੋਂ।
ਹੂੰ ਤੇ ਇਹਦੇ 'ਚ ਏ ਬੀ ਦਾ ਕੀ ਆ?
ਏ ਬੀ, ਏ ਤੇ ਬੀ ਦੋ ਸੀਰੀਅਲ ਨੇ। ਤੁਸੀਂ ਟਿਕਟ ਪੰਜ ਸੌ ਰੁਪਏ ਦੀ ਇੱਕ ਲੈ ਕੇ ਆਪਣੀ ਕਿਸਮਤ ਅਜ਼ਮਾ ਸਕਦੇ ਜੇ। ਕਈ ਵਾਰੀ ਕੀ ਹੁੰਦਾ, ਆਪਣਾ ਵੱਡਾ ਨਾਮ ਜਿਹੜਾ ਨਿਕਲਦਾ, ਵੱਡਾ ਨਾਮ ਜਿਵੇਂ ਏ ਬੀ ਤੇ ਹੁੰਦਾ, ਆਪਾਂ ਕਹਿੰਦੇ ਏ ਪਾਈ ਸੀ, ਬੀ ਆ ਗਈ, ਦਸ ਕਰੋੜ ਰਹਿ ਗਿਆ, ਕਰੋੜ ਰਹਿ ਗਿਆ, ਪੰਜਾਹ ਲੱਖ, ਦਸ ਲੱਖ। ਵੱਡੇ ਨਾਮਾਂ ਦੇ ਵਿੱਚ ਅਗਰ ਆਪਾਂ ਹਜ਼ਾਰ ਰੁਪਈਆ ਲਾ ਕੇ ਦੋ ਲਾਟਰੀਆਂ ਪਾਉਂਦੇ ਹਾਂ ਤੇ ਆਪਾਂ ਵਿਨਰ ਦੇ ਹੱਕਦਾਰ ਸੌ ਪਰਸੈਂਟ ਬਣ ਜਾਂਦੇ ਹਾਂ। ਹਾਂ, ਅਗਰ ਤੁਹਾਡੇ ਕੋਲ ਨਹੀਂ ਹਜ਼ਾਰ, ਪੰਜ ਸੌ ਲਾ ਕੇ ਵੀ ਕਿਸਮਤ ਅਜਮਾਓ, ਅਜਮਾਓ ਜ਼ਰੂਰ। ਪੰਜਾਬ ਸਰਕਾਰ ਖਜ਼ਾਨੇ ਖੋਲ੍ਹਦੀ ਹੈ ਰੋਜ਼, ਕੀ ਪਤਾ ਖਜ਼ਾਨੇ ਅੱਜ ਇਸ ਵਾਰੀ ਦੋ ਹਜ਼ਾਰ ਛੱਬੀ ਦੇ ਵਿੱਚ ਨਵੇਂ ਸਾਲ ਤੁਹਾਡੇ ਖੁੱਲ੍ਹ ਜਾਣ।
ਹੂੰ ਬਿਲਕੁਲ, ਤਾਂ ਇਹਨਾਂ ਦਾ ਸਾਢੇ ਪੰਜ ਲੱਖ ਦਾ ਇਨਾਮ ਲੱਗ ਚੁੱਕਿਆ ਹੈ। ਸਾਹਮਣੇ ਤੁਹਾਡੇ ਤਸਵੀਰਾਂ ਨੇ। ਸ਼ਾਹ ਜੀ ਲੋਟਰੀ ਏਜੰਸੀ ਮਸ਼ਹੂਰ ਆ ਜੋ jalalabad ਵਾਲੇ ਨੇ। ਪਹਿਲਾਂ ਵੀ ਡੇਢ ਕਰੋੜ ਦਾ ਇਹਨਾਂ ਕੋਲੋਂ ਲੱਗਿਆ। ਲੱਖਾਂ ਦੇ ਕਈ ਇਨਾਮ ਜਿਹੜੇ ਇਹਨਾਂ ਦੇ ਕੋਲੋਂ ਲੱਗ ਚੁੱਕੇ ਨੇ, ਭੰਗੜੇ ਪਾ ਦਿੱਤੇ ਨੇ, ਲੱਡੂ ਵੰਡ ਦਿੱਤੇ ਨੇ ਔਰ ਲੋਹੜੀ ਤੇ ਵੀ ਉਮੀਦ ਜਤਾਈ ਜਾ ਰਹੀ ਆ, ਕਹਿੰਦੇ ਵੀ ਹੋ ਸਕਦਾ ਇਸ ਵਾਰ ਲੋਹੜੀ ਤੇ ਵੀ ਸਾਡੇ ਕੋਲੇ ਜਿਹੜਾ ਇਨਾਮ ਉਹ ਨਿਕਲ ਆਵੇ। ਤੁਹਾਡੀ ਕੋਈ ਰਾਏ ਆ ਤਾਂ ਤੁਸੀਂ ਸਾਂਝੀ ਕਰ ਸਕਦੇ ਹੋ। ਅਗਰ ਕਿਸਮਤ ਅਜਮਾਉਣੀ ਚਾਹੁੰਦੇ ਹੋ ਤਾਂ ਤੁਸੀਂ ਵੀ ਟਿਕਟ ਖਰੀਦ ਕੇ ਕਿਸਮਤ ਅਜਮਾ ਸਕਦੇ ਹੋ।
ਦੋ ਵਜੇ ਫੋਨ ਆਇਆ, ਕਹਿੰਦਾ ਤੁਹਾਡਾ ਪੰਜਾਹ ਹਜ਼ਾਰ ਪੰਜਾਹ ਹਜ਼ਾਰ ਰੁਪਈਆ ਨਿਕਲਿਆ ਜੀ। ਮੈਨੂੰ ਬਹੁਤ ਖੁਸ਼ੀ ਹੋਈ ਜੀ। ਫਿਰ ਲੱਗ ਗਿਆ ਛੇ ਵਾਲਾ ਇਨਾਮ ਵੀ ਲੱਗ ਗਿਆ ਜੀ ਪੰਜ ਲੱਖ ਦਾ ਜੀ। ਉਹ ਤੋਂ ਬਾਅਦ ਬਹੁਤ ਖੁਸ਼ੀ ਹੋਈ, ਰੋਣਾ ਹੀ ਆ ਗਿਆ ਜੀ, ਮੈਨੂੰ ਬਹੁਤ ਰੋਣਾ ਆ ਗਿਆ ਜੀ।
ਅੱਛਾ।
ਸਹੀ ਗੱਲ ਹੈ ਜੀ। ਖੜਾ ਖੜਾ ਮੈਂ ਕਹਿੰਦਾ ਮੇਰਾ ਵਿਚਾਰ ਬਣਿਆ ਮੈਂ ਜਾਵਾਂ ਖਾਟੂ ਸ਼ਾਮ। ਉਹ ਉਹਨਾਂ ਨੂੰ ਉਹ ਮੰਨਦੇ ਸੀ ਉਹਨਾਂ ਨੂੰ, ਉਹ ਮੈਨੂੰ ਬਹੁਤ ਕਹਿੰਦੇ ਖਾਟੂ ਸ਼ਾਮ ਨੂੰ ਤੇ ਆਇਆ ਕਰ। ਮੈਂ ਕੱਲ੍ਹ ਹੀ ਬੁੱਕ ਗਿਆ, ਟ੍ਰੇਨ ਚੜ੍ਹਿਆ, ਖਾਟੂ ਸ਼ਾਮ ਗਿਆ।
ਅੱਛਾ,
ਚਾਰ ਪੰਜ ਦਿਨ ਮੈਂ ਉੱਥੇ ਲਾ ਕੇ ਆਇਆ ਜੀ, ਸੇਵਾ ਕੀਤੀ ਜੀ, ਪੂਰੀ ਸੇਵਾ ਕੀਤੀ ਜੀ।
ਸੇਵਾ ਕੀਤੀ ਉੱਥੇ ਹੈ।
ਫਿਰ ਇਹਨਾਂ ਦਾ ਫੋਨ ਆਇਆ, ਆ ਗਏ ਜੀ। ਮੈਂ ਕਿਹਾ ਨਹੀਂ ਜੀ, ਅਜੇ ਤਿੰਨ ਦਿਨ ਚਾਰ ਦਿਨ ਲੱਗਣਗੇ ਅਜੇ। ਮੈਂ ਕਿਹਾ ਮਜ਼ਾ ਆਈ ਜਾਂਦਾ ਮੈਨੂੰ ਜਾਂਦਾ।
ਕੰਮ ਕੀ ਕਰਦੇ ਹੋ ਤੁਸੀਂ?
ਕੰਮ ਆਪਣਾ ਫਰੂਟ ਦਾ ਕੰਮ ਹੈ ਜੀ। ਫਿਰ ਮੈਂ ਵੀ ਜਦੋਂ ਆਉਂਦਾ ਜੀ ਪਾ ਕੇ ਜਾਂਦਾ ਸੀ, ਮੇਰੀ ਮਾਲਕ ਨੇ ਸੋਹਣੀ ਲਿੱਤੀ ਜੀ।
ਅੱਛਾ, ਪੈਸਾ ਜਿਹੜਾ ਹੈ ਸਾਢੇ ਪੰਜ ਲੱਖ ਨਿਕਲਿਆ, ਕਿੱਥੇ ਲਾਉਣਾ ਹੈ, ਕੀ ਸੋਚਿਆ, ਕਿੱਥੇ ਸ਼ੁਰੂਆਤ ਕਰਨੀ?
ਪਹਿਲਾਂ ਇਹੀ ਸੋਚਿਆ ਵੀ ਜਵਾਕਾਂ ਨੂੰ ਪੜ੍ਹਾ ਕੇ ਵਧੀਆ ਲਿਖਵਾਈਏ ਜੀ, ਆਪ ਤੋਂ ਜਿਹੜੇ ਕੰਮ ਕਰੀ ਜਾਂਦੇ ਆ ਕਰੀ ਜਾਂਦੇ ਆ ਜੀ।
ਤਾਂ ਤੁਹਾਨੂੰ ਦੱਸ ਦਈਏ, ਸਾਢੇ ਪੰਜ ਲੱਖ ਰੁਪਈਏ ਦਾ ਜਿਹੜਾ ਇਨਾਮ ਨਿਕਲ ਚੁੱਕਿਆ ਹੈ ਸ਼ਾਹ ਜੀ ਲੋਟਰੀ ਤੋਂ ਔਰ ਮੂੰਹ ਮਿੱਠਾ ਕਰਵਾਇਆ ਜਾ ਰਿਹਾ, ਲੱਡੂ ਖਵਾਏ ਜਾ ਰਹੇ ਨੇ ਔਰ ਦੱਸਦੇ ਨੇ ਸਾਢੇ ਪੰਜ ਲੱਖ ਰੁਪਈਆ ਜਿਹੜਾ ਇਹਨਾਂ ਦਾ ਨਿਕਲਿਆ। ਪੂਰੀ ਗੱਲਬਾਤ ਕਰਦੇ ਬਾਈ ਕਿੱਥੋਂ ਨੇ। ਬਾਈ ਜੀ ਮੁਬਾਰਕਾਂ ਹੁਣ ਤੁਹਾਨੂੰ ਪਹਿਲਾਂ ਤਾਂ।
ਤੁਹਾਨੂੰ ਵੀ ਬਹੁਤ ਬਹੁਤ ਵੀ ਖਾਟੂ ਸ਼ਾਮ ਦੀ ਜੈ।
ਅੱਛਾ, ਇਹ ਕਦੋਂ ਨਿਕਲਿਆ, ਕਿੰਨਾ ਇਨਾਮ ਨਿਕਲਿਆ?
ਮੇਰਾ ਦੋ ਤਰੀਕ ਨੂੰ ਲ- ਲੱਗਿਆ ਜੀ। ਮੈਂ ਆਇਆ ਸੀ ਇੱਥੇ, ਆਉਣਾ ਹੀ ਰਹਿੰਦਾ ਮੈਂ jalalabad।
ਹੂੰ ਹਾਂ
ਮੈਂ ਇਕੱਠੇ ਹੀ ਲੈ ਗਿਆ ਸੀ, ਇੱਕ ਵਾਲਾ ਲੈ ਗਿਆ ਜੀ, ਨਾਲ ਹੀ ਛੇ ਵਜੇ ਵਾਲਾ, ਨਾਲ ਹੀ ਅੱਠ ਵਜੇ ਵਾਲਾ ਜੀ। ਅਤੇ ਇਹਨਾਂ ਦਾ ਫੋਨ ਆਇਆ ਮੈਨੂੰ ਰਾਤ ਨੂੰ, ਪਹਿਲਾਂ ਤਾਂ ਆਇਆ ਇੱਕ ਵਜੇ ਵਾਲੇ ਦਾ, ਦੋ ਵਜੇ ਫੋਨ ਆਇਆ, ਕਹਿੰਦਾ ਤੁਹਾਡਾ ਪੰਜਾਹ ਹਜ਼ਾਰ ਪੰਜਾਹ ਹਜ਼ਾਰ ਰੁਪਈਆ ਨਿਕਲਿਆ ਜੀ।
ਹਾਂ
ਮੈਨੂੰ ਬਹੁਤ ਖੁਸ਼ੀ ਹੋਈ ਜੀ।
ਹੂੰ
ਫਿਰ ਲੱਗ ਗਿਆ ਛੇ ਵਾਲਾ ਨਾਮ ਵੀ ਲੱਗ ਗਿਆ ਜੀ, ਪੰਜ ਲੱਖ ਦਾ ਜੀ। ਉਹ ਤੋਂ ਬਾਅਦ ਬਹੁਤ ਖੁਸ਼ੀ ਹੋਈ, ਰੋਣਾ ਹੀ ਆ ਗਿਆ ਜੀ ਮੈਨੂੰ, ਬਹੁਤ ਰੋਣਾ ਆ ਗਿਆ ਜੀ।
ਅੱਛਾ।
ਸਹੀ ਗੱਲ ਹੈ ਜੀ। ਖੜਾ ਖੜਾ ਮੈਂ ਕਹਿੰਦਾ ਮੇਰਾ ਵਿਚਾਰ ਬਣਿਆ ਮੈਂ ਜਾਵਾਂ ਖਾਟੂ ਸ਼ਾਮ।
ਅੱਛਾ।
ਉਹ ਉਹਨਾਂ ਨੂੰ ਮ- ਉਹ ਮੰਨਦੇ ਸੀ ਉਹਨਾਂ ਨੂੰ, ਉਹ ਮੈਨੂੰ ਬਹੁਤ ਕਹਿੰਦੇ ਖਾਟੂ ਸ਼ਾਮ ਨੂੰ ਤੇ ਆਇਆ ਕਰ। ਮੈਂ ਕੱਲ੍ਹ ਹੀ ਬੁੱਕ ਗਿਆ, ਟ੍ਰੇਨ ਚੜ੍ਹਿਆ, ਖਾਟੂ ਸ਼ਾਮ ਗਿਆ।
ਅੱਛਾ,
ਚਾਰ ਪੰਜ ਦਿਨ ਮੈਂ ਉੱਥੇ ਲਾ ਕੇ ਆਇਆ ਜੀ, ਸੇਵਾ ਕੀਤੀ ਜੀ, ਪੂਰੀ ਸੇਵਾ ਕੀਤੀ ਜੀ।
ਸੇਵਾ ਕੀਤੀ ਉੱਥੇ ਹੈ। ਹਾਂ,
ਫਿਰ ਇਹਨਾਂ ਦਾ ਫੋਨ ਆਇਆ, ਆ ਗਏ ਜੀ। ਮੈਂ ਕਿਹਾ ਨਹੀਂ ਜੀ, ਅਜੇ ਤਿੰਨ ਦਿਨ ਚਾਰ ਦਿਨ ਲੱਗਣਗੇ ਅਜੇ। ਮੈਂ ਕਿਹਾ ਮਜ਼ਾ ਆਈ ਜਾਂਦਾ ਮੈਨੂੰ ਜੀ।
ਅੱਛਾ,
ਹਾਂਜੀ ਹਾਂਜੀ, ਬਹੁਤ ਮਜ਼ਾ ਆਈ ਜਾਂਦਾ।
ਕੰਮ ਕੀ ਕਰਦੇ ਹੋ ਤੁਸੀਂ?
ਕੰਮ ਆਪਣਾ ਫਰੂਟ ਦਾ ਕੰਮ ਹੈ ਜੀ।
ਫਰੂਟ ਦਾ?
ਹਾਂਜੀ, ਫਰੀਦਕੋਟ ਕੋਟਕਪੂਰਾ ਜੀ।
ਕਿਹੜੀ ਜਗ੍ਹਾ ਤੇ? ਅੱਛਾ, ਤੇ ਇੱਥੇ ਫਿਰ jalalabad ਚ ਕਿਵੇਂ?
jalalabad ਆਣਾ ਜਾਣਾ ਰਹਿੰਦਾ ਹੀ, ਲੱਗਿਆ ਰਹਿੰਦਾ ਜੀ। ਇਹਨਾਂ ਨਾਮ ਬਹੁਤ ਸੁਣਿਆ ਸੀ, ਕਿਉਂਕਿ ਪੁਰਾਣੀ ਦੁਕਾਨ ਹੈ ਇਹਨਾਂ ਦੀ, ਉਹ ਮੋਬਾਇਲ 'ਤੇ ਵੀ ਬਹੁਤ ਨਾਮ ਚੱਲਿਆ ਜੀ ਇਹਨਾਂ ਦਾ, ਦੇਖਦਾ ਰਹਿੰਦਾ, ਨਾਮ ਬਹੁਤ ਨਿਕਲਦੇ ਇਹਨਾਂ ਦੇ ਜੀ।
ਅੱਛਾ, ਹਾਂ,
ਫਿਰ ਮੈਂ ਵੀ ਜਦੋਂ ਆਉਂਦਾ ਜੀ ਪਾ ਕੇ ਜਾਂਦਾ ਸੀ।
ਅੱਛਾ
ਮੇਰੀ ਮਾਲਕ ਨੇ ਸੋਹਣੀ ਲਿੱਤੀ ਜੀ।
ਅੱਛਾ।
ਹਾਂਜੀ, ਸਾਢੇ ਪੰਜ ਲੱਖ ਰੁਪਈਆ ਜੀ।
ਹੁਣ ਟੋਟਲ ਕਿੰਨੇ ਪੈਸੇ ਨਿਕਲੇ ਅੱਜ ਤੇ ਕਿੰਨੇ ਦੀ ਟਿਕਟ ਸੀ ਇਹ?
ਇਹ ਟਿਕਟ ਸੀਗੀ, ਇੱਕ ਸੀਗੀ ਜੀ ਇੱਕ ਸੌ ਪਝੱਤਰ ਰੁਪਏ ਦੀ ਇੱਕ ਟਿਕਟ ਜੀ, ਇੱਕ ਸਾਢੇ ਤਿੰਨ ਸੌ ਦੀ ਜੀ।
ਹੂੰ
ਇਹ ਦੋਨਾਂ 'ਚ ਨਿਕਲਿਆ ਜੀ।
ਅੱਛਾ, ਮੈਨੂੰ ਇੱਕ ਚੀਜ਼ ਦੱਸਿਓ, ਪੈਸਾ ਜਿਹੜਾ ਹੈ ਸਾਢੇ ਪੰਜ ਲੱਖ ਨਿਕਲਿਆ, ਕਿੱਥੇ ਲਾਉਣਾ ਹੈ, ਕੀ ਸੋਚਿਆ, ਕਿੱਥੇ ਸ਼ੁਰੂਆਤ ਕਰਨੀ ਹੈ?
ਪਹਿਲਾਂ ਸੋਚਿਆ ਜੀ, ਪਹਿਲਾਂ ਜਵਾਕਾਂ ਨੂੰ ਉਹਨਾਂ ਦੇ ਨਾਮ ਜਮ੍ਹਾਂ ਕਰਾਊਂਗਾ ਪੜ੍ਹਾਈ ਵਾਸਤੇ ਜੀ। ਚਲੋ ਅੱਜ ਦੇ ਟਾਈਮ 'ਚ ਬਹੁਤ ਮਹਿੰਗਾਈ ਹੈ ਜੀ, ਕਿਉਂਕਿ ਪਹਿਲਾਂ ਸ- ਇਹੀ ਸੋਚਿਆ ਵੀ ਜਵਾਕਾਂ ਨੂੰ ਪੜ੍ਹਾ ਕੇ ਵਧੀਆ ਲਿਖਵਾਈਏ ਜੀ। ਆਪ ਤੋਂ ਜਿਹੜੇ ਕੰਮ ਕਰੀ ਜਾਂਦੇ ਆ ਕਰੀ ਜਾਂਦੇ ਆ ਜੀ।
ਹੂੰ ਅੱਛਾ, ਇਹ ਇੱਕ ਵਾਰ ਬੰਦਾ ਸੋਚਦਾ ਵੀ ਮੈਂ ਨਾ ਬੇਟੀ ਦੇ ਨਾਂ ਦੀ ਜਾਂ ਬੇਟੇ ਦੇ ਨਾਂ ਦੀ ਟਿਕਟ ਖਰੀਦਣੀ ਆ, ਇਹ ਫਿਰ ਕਿਹਦੀ ਕਿਹਦੇ ਨਾਮ ਦੀ ਸੋਚ ਕੇ ਖਰੀਦੀ ਸੀ?
ਇਹ ਮੈਂ ਸੋਚੀ ਪਰਿਵਾਰ ਸੁੱਖ ਹੋ ਸੁਖੀ ਹੋ ਜਾਏ ਜੀ, ਉਹਦੇ ਕਰਕੇ ਮੈਂ ਖਰੀਦੀ, ਕਿਸੇ ਨਾਮ ਨਹੀਂ, ਪਰਿਵਾਰ ਦੇ ਨਾਮ 'ਤੇ ਖਰੀਦੀ।
ਪਰਿਵਾਰ ਦੇ ਨਾਮ।
ਹਾਂਜੀ ਹਾਂਜੀ, ਬਹੁਤ ਸੁਖੀ ਹੋ ਗਏ ਜੀ।
ਹੋ ਗਏ ਸੁਖੀ? ਹੂੰ ਹੂੰ
ਖਾਟੂ ਸ਼ਾਮ ਨੇ ਬਹੁਤ ਸੁਖੀ ਕਰਤਾ ਜੀ।
ਹਾਂ, ਬਿਲਕੁਲ, ਵਾਕਿਆ ਹੀ ਇਹਨਾਂ ਦੀ ਪਰਿਵਾਰ ਦੇ ਨਾਂ ਦੀ ਟਿਕਟ ਪਾ ਲਈ ਵੀ ਪਰਿਵਾਰ ਸੁਖੀ ਹੋ ਜੇ, ਔਰ ਪਰਿਵਾਰ ਸੁਖੀ ਹੋ ਗਿਆ।
ਹਾਂਜੀ।
ਔਰ ਪੂਰੀ ਜਾਣਕਾਰੀ ਲੈਣੇ ਆ ਕਿਉਂਕਿ ਇਹ ਸ਼ਾਹ ਜੀ ਲੋਟਰੀ ਏਜੰਸੀ ਤੋਂ ਨਿਕਲਿਆ ਜੋ jalalabad ਵਾਲੇ ਮਸ਼ਹੂਰ ਨੇ। ਇਹ ਮੁਕੇਸ਼ ਖੜੇ ਨੇ, ਇਹਨਾਂ ਤੋਂ ਪੂਰੀ ਜਾਣਕਾਰੀ ਲੈਣੇ ਇਸ ਟਿਕਟ ਬਾਰੇ, ਕਿੰਨੇ ਦੀ ਟਿਕਟ ਸੀ, ਕਿੰਨਾ ਇਨਾਮ ਨਿਕਲਿਆ, ਕਦੋਂ ਨਿਕਲਿਆ ਪੂਰੀ। ਮੁਕੇਸ਼, ਪਹਿਲਾਂ ਤਾਂ ਤੁਹਾਨੂੰ ਵੀ ਮੁਬਾਰਕਾਂ, ਕਿਉਂਕਿ ਡੇਢ ਕੁ ਕਰੋੜ ਮੈਨੂੰ ਲੱਗਦਾ ਇੱਥੋਂ ਤੁਹਾਡੇ ਪਹਿਲਾਂ ਨਿਕਲਿਆ ਸੀ ਤੇ ਹੁਣ ਸਾਢੇ ਪੰਜ ਲੱਖ ਫੇਰ ਆ ਗਿਆ।
ਪਹਿਲਾਂ ਤਾਂ ਨਵਾਂ ਸਾਲ ਚੜ੍ਹਦਿਆਂ ਹੀ ਤੇ ਬਾਬੇ ਦੀ ਕਿਰਪਾ ਹੋਈ ਹੈ ਫੁੱਲ, ਤੇ ਇਨਾਮ ਨਿਕਲਦੇ ਰੋਜ਼। ਤੇ ਜੇ ਬਾਬਾ ਮੇਰੇ ਨਾਲ ਨਾ ਹੁੰਦਾ ਤੇ ਫਿਰ ਇਹ ਨਵਾਂ ਸਾਲ ਨਾ ਹੁੰਦਾ, ਜੇ ਬਾਬਾ ਮੇਰੇ ਨਾਲ ਨਾ ਹੁੰਦਾ ਤੇ ਫਿਰ ਇਹ ਕਮਾਲ ਨਾ ਹੁੰਦਾ। ਇਹ ਕਮਾਲ ਕੀਤਾ ਹੈ ਸ਼ਾਮ ਬਾਬਾ ਨੇ, ਖਾਟੂ ਸ਼ਾਮ ਜੀ ਨੇ, ਤੇ ਕਿਰਪਾ ਹੈ ਸਤਿਗੁਰੂ ਦਰਬਾਰ ਦੀ, ਸੱਚੀਆਂ ਸਰਕਾਰਾਂ ਦੀ, ਰੋਜ਼ ਨਾਮ ਸ਼ਾਹ ਜੀ ਲੋਟਰੀ ਅਸੀਂ ਤੋਂ।
ਕਿੰਨੇ ਦੀ ਇਹ ਟਿਕਟ ਸੀ, ਕਿੰਨੇ ਦੀ ਇਹ ਖਰੀਦੀ ਇਹਨਾਂ ਨੇ ਔਰ ਕਦੋਂ?
ਇਹ ਸੱਤ ਰੁਪਏ ਦੀ ਲਾਟਰੀ ਹੁੰਦੀ ਹੈ ਜੀ। ਇਹ ਅਕਸਰ ਆਪਣੀ ਦੁਕਾਨ ਤੇ ਲਾਟਰੀ ਪਾਉਣ ਆਉਂਦੇ ਰਹਿੰਦੇ ਨੇ। ਉਹਦੀ ਕਿਰਪਾ ਹੈ, ਇਹ ਵੀ ਸ਼ਾਮ ਬਾਬਾ ਦੇ ਭਗਤ ਨੇ ਤੇ ਇਹਨਾਂ ਦਾ ਮਨ ਦਾ ਵਿਚਾਰ ਬਣਿਆ ਵੀ ਲਾਟਰੀ ਸ਼ਾਹ ਹੀ ਕੋ ਪਾਣੀ ਹੈ। ਅੱਗੇ ਵੀ ਲਾਟਰੀ ਪਾਉਂਦੇ ਸੀ। ਇੱਕ ਵੇ ਡਰਾਅ ਨਿਕਲਿਆ, ਟਿਕਟ ਨੰਬਰ ਸੀ ਨੱਬੇ ਨੌ ਸੌ ਤੀਹ ਤੇ ਦਸ ਹਜ਼ਾਰ ਦਾ ਇਨਾਮ ਲੱਗਿਆ। ਦਸ ਹਜ਼ਾਰ ਦੇ ਪੰਜ ਇਨਾਮ, ਪੰਜਾਹ ਹਜ਼ਾਰ ਰੁਪਈਆ। ਇਹਨਾਂ ਨੂੰ ਮੈਂ ਫੋਨ ਕੀਤਾ, ਵਧਾਈਆਂ ਜੀ, ਦਾ ਇਨਾਮ ਲੱਗ ਗਿਆ ਜੀ ਪੰਜਾਹ ਹਜ਼ਾਰ ਰੁਪਈਆ। ਤੇ ਇਹੋ ਜਿਹੀ ਕਿਰਪਾ ਹੋਈ ਪਰਮਾਤਮਾ ਦੀ, ਸ਼ਾਮ ਬਾਬਾ ਦੀ। ਤੇ ਸ਼ਾਮੀ ਫਿਰ ਜਦੋਂ ਛੇ ਵਜੇ ਡਰਾ ਨਿਕਲਿਆ, ਮੈਂ ਉਹਨਾਂ ਨੂੰ ਕਾਲ ਕੀਤੀ ਵੀ ਜੀ ਵਧਾਈਆਂ ਡਬਲ, ਇੱਕ ਵਧਾਈਆਂ ਸ਼ਾਮ ਬਾਬਾ ਵੱਲੋਂ, ਇੱਕ ਵਧਾਈਆਂ ਬਾਲਾ ਜੀ ਮਹਾਰਾਜ ਵੱਲੋਂ, ਕਿਉਂਕਿ ਸ਼ਾਮੀ ਫਿਰ ਇਹਨਾਂ ਦਾ ਇਨਾਮ ਲੱਗਿਆ, ਦਸ ਹਜ਼ਾਰ ਦੇ ਇਨਾਮ ਲੱਗੇ ਪੰਜਾਹ ਦੇ ਰੁਪਈਆ, ਪੰਜ ਲੱਖ, ਸਾਢੇ ਪੰਜ ਲੱਖ ਰੁਪਈਆ ਇੱਕੋ ਦਿਨ ਦੇ ਵਿੱਚ। ਇਹਨਾਂ ਨੂੰ ਖੁਸ਼ੀ, ਇਹ ਕਹਿੰਦੇ ਮੈਂ ਚੱਲਿਆ ਬਈ ਸਾਲਾਸਰ ਮੱਥਾ ਟੇਕਣ ਵਾਸਤੇ। ਇਹ ਬਾਬੇ ਦੀ ਕਿਰਪਾ ਹੋਈ ਹੈ। ਕਿਰਪਾ ਹੁੰਦੀ ਹੈ ਜਦੋਂ ਦੇਖੋ ਆਪਣੀ ਨੀਅਤ ਚੰਗੀ ਹੈ, ਆਪਣਾ ਵਿਸ਼ਵਾਸ ਪੱਕਾ ਹੈ ਤੇ ਬਾਬੇ ਘਰੇ ਕੋਈ ਕਮੀ ਨਹੀਂ। ਇਹ ਪੈਸੇ ਤਾਂ ਹਰੇਕ ਬੰਦੇ ਰੱਬ ਦਿੰਦਾ ਦਿੰਦਾ, ਪਰ ਜਿਹਨੂੰ ਲੋੜ ਹੈ ਜਦੋਂ ਉਹਨੂੰ ਦਿੰਦਾ ਨਾ, ਉਦੋਂ ਖੁਸ਼ੀ ਹੁੰਦੀ। ਜਿਵੇਂ ਗਗਨ ਜੀ ਵਿਚਾਰੇ ਫਰੂਟ ਦਾ ਕੰਮ ਕਰਦੇ ਨੇ, ਪਤਾ ਨਹੀਂ ਆਪਣਾ ਕਿਵੇਂ ਘਰ ਚਲਾਉਂਦੇ ਨੇ, ਇਹ ਹੀ ਜਾਣਦੇ ਨੇ, ਪਰ ਉਹਨਾਂ ਦੀ ਨਿਗਾਹ ਸਵੱਲੀ ਹੋਈ ਬਾਬਾ ਜੀ ਦੀ ਤੇ ਬੱਲੇ ਬੱਲੇ ਇਹਨਾਂ ਦੀ ਹੋਈ ਹੈ।
ਅੱਛਾ, ਹੁਣ ਜਿਹੜੇ ਵੀਡੀਓ ਦੇਖ ਰਹੇ ਨੇ ਸਰੋਤੇ, ਉਹਨਾਂ ਲਈ ਕੀ ਹੈਗਾ ਆਉਣ ਵਾਲਾ? ਲੋਹੜੀ ਆ ਰਹੀ ਆ, ਕਹਿੰਦੇ ਲੋਹੜੀ ਹੋਵੇ, ਦੀਵਾਲੀ ਹੋਵੇ, ਨਵਾਂ ਸਾਲ ਹੋਵੇ, ਵਿਸਾਖੀ ਹੋਵੇ, ਬੰਪਰ ਜ਼ਰੂਰ ਆਉਂਦੇ ਆ। ਹੁਣ ਬੰਪਰ ਕਿਹੜਾ ਲੋਹੜੀ ਤੇ ਚੱਲ ਰਿਹਾ ਹੈਗਾ?
ਉਹਨਾਂ ਨੇ ਬਾਬਾ ਮੇਰੇ ਨਾਲ ਤੇ ਰੋਜ਼ ਦੀਵਾਲੀ ਹੈ। ਦੀਵਾਲੀ ਰੋਜ਼ ਹੀ ਹੁੰਦੀ ਜਦੋਂ ਨਾਮ ਨਿਕਲਦਾ। ਤੇ ਆਹ ਦੇਖੋ ਜੀ, ਪੰਜਾਬ ਸਰਕਾਰ ਦੀ ਲਾਟਰੀ, ਪੰਜਾਬ ਸਰਕਾਰ ਦੀ ਲਾਟਰੀ ਹੈ, ਦਸ ਕਰੋੜ ਦਾ ਪਹਿਲਾ ਇਨਾਮ ਹੈ। ਪੰਜਾਬ ਸਰਕਾਰ ਦਾ ਏਮ ਹੈ ਡੀਅਰ ਲੋਟਰੀ। ਡੀਅਰ ਲੋਟਰੀ ਨੇ ਪਛਾਣ ਬਣਾਈ ਹੈ ਪੰਜਾਬ ਸਰਕਾਰ ਦੇ ਨਾਲ ਜੁੜ ਕੇ। ਪੰਜਾਬ ਸਰਕਾਰ ਦੀ ਲਾਟਰੀ, ਦਸ ਕਰੋੜ ਦਾ ਪਹਿਲਾ ਇਨਾਮ। ਇਹ ਡਰਾਅ ਨਿਕਲਣਾ ਸਤਾਰਾਂ ਇੱਕ ਦੋ ਹਜ਼ਾਰ ਛੱਬੀ ਛੇ ਵਜੇ। ਦੋ ਹਜ਼ਾਰ ਛੱਬੀ ਦੀ ਪਹਿਲੀ ਲਾਟਰੀ ਹੈ। ਪਹਿਲਾ ਇਨਾਮ ਦਸ ਕਰੋੜ ਦਾ ਹੈ, ਸੈਕਿੰਡ ਇਨਾਮ ਇੱਕ ਕਰੋੜ ਹੈ, ਥਰਡ ਪ੍ਰਾਈਜ਼ ਇਹਦਾ ਪੰਜਾਹ ਲੱਖ ਰੁਪਈਆ ਹੈ। ਅੱਠ ਇਨਾਮ ਦਸ ਲੱਖ ਦੇ, ਅੱਠ ਇਨਾਮ ਪੰਜ ਲੱਖ ਦੇ, ਤਕਰੀਬਨ ਚੌਵੀ ਕਰੋੜ ਦੇ ਇਨਾਮ ਨਿਕਲਣੇ ਇਸ ਲੋਟਰੀ ਵਿੱਚੋਂ।
ਹੂੰ ਤੇ ਇਹਦੇ 'ਚ ਏ ਬੀ ਦਾ ਕੀ ਆ?
ਏ ਬੀ, ਏ ਤੇ ਬੀ ਦੋ ਸੀਰੀਅਲ ਨੇ। ਤੁਸੀਂ ਟਿਕਟ ਪੰਜ ਸੌ ਰੁਪਏ ਦੀ ਇੱਕ ਲੈ ਕੇ ਆਪਣੀ ਕਿਸਮਤ ਅਜ਼ਮਾ ਸਕਦੇ ਜੇ। ਕਈ ਵਾਰੀ ਕੀ ਹੁੰਦਾ, ਆਪਣਾ ਵੱਡਾ ਨਾਮ ਜਿਹੜਾ ਨਿਕਲਦਾ, ਵੱਡਾ ਨਾਮ ਜਿਵੇਂ ਏ ਬੀ ਤੇ ਹੁੰਦਾ, ਆਪਾਂ ਕਹਿੰਦੇ ਏ ਪਾਈ ਸੀ, ਬੀ ਆ ਗਈ, ਦਸ ਕਰੋੜ ਰਹਿ ਗਿਆ, ਕਰੋੜ ਰਹਿ ਗਿਆ, ਪੰਜਾਹ ਲੱਖ, ਦਸ ਲੱਖ। ਵੱਡੇ ਨਾਮਾਂ ਦੇ ਵਿੱਚ ਅਗਰ ਆਪਾਂ ਹਜ਼ਾਰ ਰੁਪਈਆ ਲਾ ਕੇ ਦੋ ਲਾਟਰੀਆਂ ਪਾਉਂਦੇ ਹਾਂ ਤੇ ਆਪਾਂ ਵਿਨਰ ਦੇ ਹੱਕਦਾਰ ਸੌ ਪਰਸੈਂਟ ਬਣ ਜਾਂਦੇ ਹਾਂ। ਹਾਂ, ਅਗਰ ਤੁਹਾਡੇ ਕੋਲ ਨਹੀਂ ਹਜ਼ਾਰ, ਪੰਜ ਸੌ ਲਾ ਕੇ ਵੀ ਕਿਸਮਤ ਅਜਮਾਓ, ਅਜਮਾਓ ਜ਼ਰੂਰ। ਪੰਜਾਬ ਸਰਕਾਰ ਖਜ਼ਾਨੇ ਖੋਲ੍ਹਦੀ ਹੈ ਰੋਜ਼, ਕੀ ਪਤਾ ਖਜ਼ਾਨੇ ਅੱਜ ਇਸ ਵਾਰੀ ਦੋ ਹਜ਼ਾਰ ਛੱਬੀ ਦੇ ਵਿੱਚ ਨਵੇਂ ਸਾਲ ਤੁਹਾਡੇ ਖੁੱਲ੍ਹ ਜਾਣ।
ਹੂੰ ਬਿਲਕੁਲ, ਤਾਂ ਇਹਨਾਂ ਦਾ ਸਾਢੇ ਪੰਜ ਲੱਖ ਦਾ ਇਨਾਮ ਲੱਗ ਚੁੱਕਿਆ ਹੈ। ਸਾਹਮਣੇ ਤੁਹਾਡੇ ਤਸਵੀਰਾਂ ਨੇ। ਸ਼ਾਹ ਜੀ ਲੋਟਰੀ ਏਜੰਸੀ ਮਸ਼ਹੂਰ ਆ ਜੋ jalalabad ਵਾਲੇ ਨੇ। ਪਹਿਲਾਂ ਵੀ ਡੇਢ ਕਰੋੜ ਦਾ ਇਹਨਾਂ ਕੋਲੋਂ ਲੱਗਿਆ। ਲੱਖਾਂ ਦੇ ਕਈ ਇਨਾਮ ਜਿਹੜੇ ਇਹਨਾਂ ਦੇ ਕੋਲੋਂ ਲੱਗ ਚੁੱਕੇ ਨੇ, ਭੰਗੜੇ ਪਾ ਦਿੱਤੇ ਨੇ, ਲੱਡੂ ਵੰਡ ਦਿੱਤੇ ਨੇ ਔਰ ਲੋਹੜੀ ਤੇ ਵੀ ਉਮੀਦ ਜਤਾਈ ਜਾ ਰਹੀ ਆ, ਕਹਿੰਦੇ ਵੀ ਹੋ ਸਕਦਾ ਇਸ ਵਾਰ ਲੋਹੜੀ ਤੇ ਵੀ ਸਾਡੇ ਕੋਲੇ ਜਿਹੜਾ ਇਨਾਮ ਉਹ ਨਿਕਲ ਆਵੇ। ਤੁਹਾਡੀ ਕੋਈ ਰਾਏ ਆ ਤਾਂ ਤੁਸੀਂ ਸਾਂਝੀ ਕਰ ਸਕਦੇ ਹੋ। ਅਗਰ ਕਿਸਮਤ ਅਜਮਾਉਣੀ ਚਾਹੁੰਦੇ ਹੋ ਤਾਂ ਤੁਸੀਂ ਵੀ ਟਿਕਟ ਖਰੀਦ ਕੇ ਕਿਸਮਤ ਅਜਮਾ ਸਕਦੇ ਹੋ।